ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜਾ ਕਾਰਜ ਆਪਾਂ ਸ਼ੁਰੂ ਕਰਨ ਲੱਗੇ ਹਾਂ, ਜਿਹੜੇ ਵੀਰ ਕਿਤਾਬਾਂ ਨਹੀਂ ਪੜ੍ਹ ਸਕਦੇ ਉਹਨਾਂ ਨੂੰ ਆਪਾਂ ਕਿਤਾਬਾਂ ਬੋਲ ਕੇ ਸਿੱਖ ਇਤਿਹਾਸ ਦੇ ਨਾਲ ਜੋੜਨ ਦਾ ਯਤਨ ਕਰੀਏ। ਪਹਿਲੀ ਜਿਹੜੀ ਕਿਤਾਬ ਹੈ ਆਪਾਂ ਹੰਨੇ ਹੰਨੇ ਪਾਤਸ਼ਾਹੀ ਜਿਹੜੀ ਸ਼ੁਰੂ ਕਰਨੀ ਹੈ। ਜੇਕਰ ਤੁਸੀਂ ਵੀਡੀਓ YouTube ਦੇ ਉੱਪਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਪੇਜ ਫੋਲੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਲਿਖਤ ਹੈ ਜੀ ਸਤਿਕਾਰਯੋਗ ਭਾਈ ਜਗਦੀਪ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਿੱਖ ਇਤਿਹਾਸ ਨੂੰ 18ਵੀਂ ਸਦੀ ਦੇ ਉਹਨਾਂ ਮਹਾਨ ਜਰਨੈਲਾਂ, ਯੋਧਿਆਂ, ਸੂਰਮਿਆਂ ਦੇ ਇਤਿਹਾਸ ਨੂੰ ਇੱਕ ਕਿਤਾਬ ਦੇ ਵਿੱਚ ਸ਼ਬਦਾਂ ਦੇ ਨਾਲ ਪਰੋ ਕੇ ਰੱਖਿਆ ਤੇ ਇਨ ਬਿਨ ਜਿਹੜੀ ਇਹਦੀ ਲਿਖਤ ਮਿਲਦੀ ਜੁਲਦੀ ਹੈ ਉਹ ਭਾਈ ਰਤਨ ਸਿੰਘ ਜੀ ਭੰਗੂ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਲਿਖਿਆ, ਗੁਰਪੰਥ ਪ੍ਰਕਾਸ਼, ਉਹਦੇ ਨਾਲ ਮਿਲਦੀ ਹੋਈ ਲਿਖਤ ਹੈ। ਸੋ ਪਹਿਲਾ ਜਿਹੜਾ ਚੈਪਟਰ ਹੈ, ਪਹਿਲਾ ਜੋ ਮੱਧ ਪੰਜਾਬੇ ਸਿੰਘ ਫਿਰੈ ਜਿਮ ਬੇਲੇ ਕੇ ਸ਼ੇਰ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਕਹਿੰਦੇ ਇੱਕਦਮ ਮੈਂ ਤੜਪ ਕੇ ਉੱਠਿਆ, ਸਮਾਂ ਦੇਖਿਆ ਸਵੇਰ ਦਾ 1:30 ਕੁ ਵੱਜਿਆ ਸੀ। ਇਹ ਕਿਹੜਾ ਵੇਲਾ ਹੈ ਜੈਕਾਰੇ ਲਾਉਣ ਦਾ? ਸ਼ਾਇਦ ਮੇਰਾ ਸੁਪਨਾ ਹੋਵੇਗਾ। ਕਹਿੰਦਿਆਂ ਮੈਂ ਚਾਦਰ ਖਿੱਚ ਕੇ ਉੱਤੇ ਸੌਣ ਲਈ ਕੋਸ਼ਿਸ਼ ਕਰਨ ਲੱਗਾ। ਕਈ ਦਿਨਾਂ ਤੋਂ ਅਨੰਦਪੁਰ ਸਾਹਿਬ ਵਿਚਰਦਿਆਂ ਹੋਣ ਕਰਕੇ ਐਸੇ ਸੁਪਨੇ ਆਉਣੇ ਸੁਭਾਵਿਕ ਸਨ। ਅੱਖਾਂ ਮੀਚੀਆਂ, ਪਰ ਇੱਕ ਮਿੱਠੀ ਜਿਹੀ ਆਵਾਜ਼ ਅਚਵੀ ਜਿਹੜੀ, ਜਿਸ ਅਚਵੀ ਨੇ ਮੈਨੂੰ ਸੌਣ ਨਾ ਦਿੱਤਾ। ਸਤਨਾਮ ਸ਼੍ਰੀ ਵਾਹਿਗੁਰੂ ਦੀਆਂ ਧੁਨੀਆਂ ਕੰਨਾਂ ਦੇ ਵਿੱਚ ਗੂੰਜ ਰਹੀਆਂ ਨੇ। ਕਈ ਵਾਰ ਜੀ ਕੀਤਾ ਕਿ ਉੱਠ ਕੇ ਬਾਹਰ ਜਾਵਾਂ ਤੇ ਦੇਖਾਂ। ਫਿਰ ਮੈਂ ਸੋਚਿਆ ਕਿ ਕਿਉਂ ਨਾ ਆਪਦੀ ਇੱਕ ਸੋਹਣੀ ਮਿੱਥ ਨੂੰ ਟੁੱਟਣ ਨਾ ਦਿੱਤਾ ਜਾਵੇ। ਤੇ ਨਾਲ ਹੀ ਖਿਆਲ ਆਇਆ ਕਿ ਜੇ ਮੇਰੀ ਮਿੱਥ ਸੱਚ ਹੋਈ ਤਾਂ ਉਸ ਸੱਚਾਈ ਨੂੰ ਸੰਭਾਲਾਂਗਾ ਕਿਵੇਂ? ਐਸੇ ਵਰਤਾਰੇ ਐਸੀਆਂ ਸਾਖੀਆਂ ਰਾਹੀਂ ਸੁਣਨ ਨੂੰ ਬੜਾ ਆਨੰਦ ਦਿੰਦੇ ਨੇ, ਪਰ ਤੁਸੀਂ ਇੰਨੇ ਜੋਗੇ ਨਹੀਂ ਕਿ ਇਹ ਤੁਹਾਡੇ ਅੱਗੇ ਪ੍ਰਤੱਖ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਪਹੁੰਚਾ ਸਕੋ। ਛੋਟੇ ਹੁੰਦਿਆਂ ਮੈਂ ਆਪਣੇ ਬਾਪੂ ਤੋਂ ਸੁਣਦਾ ਹੁੰਦਾ ਸੀ ਕਿ ਅਨੰਦਪੁਰ ਸਾਹਿਬ ਸ਼ਹੀਦ ਸਿੰਘਾਂ ਦੇ ਪਹਿਰੇ ਹੁੰਦੇ ਆ। ਸੱਚੇ ਪਾਤਸ਼ਾਹ ਨਾਲ ਵਿਚਰਨ ਵਾਲੇ ਸਿੱਖ ਮਹਾਰਾਜ ਤੋਂ ਆਮ ਹੀ ਅਰਦਾਸ ਵਿੱਚ ਇਹ ਮੰਗ ਲਿਆ ਕਰਦੇ ਹੈ ਕਿ ਮਹਾਰਾਜ ਸਾਡੀ ਮੁਕਤੀ ਇਸੇ ਵਿੱਚ ਹੈ ਕਿ ਅਸੀਂ ਕਾਇਨਾਤ ਦੀ ਸਥਾਪਤੀ ਤੱਕ ਅਨੰਦਪੁਰ ਸਾਹਿਬ ਰਹੀਏ। ਉਹਨਾਂ ਨੂੰ ਕਿਵੇਂ ਪਤਾ ਹੁੰਦਾ ਸੀ ਕਿ ਉਹ ਮੁਕਤ ਹੋ ਜਾਣਗੇ? ਮੇਰੇ ਬਾਲ ਮਨ ਨੇ ਤਰਕ ਕੀਤਾ, ਜਿਹਨੇ ਕਲਗੀਧਰ ਸਾਹਿਬ ਜੀ ਦੀਆਂ ਦੀਦਾਰ ਕਰ ਲਿਆ ਹੋਵੇ, ਜਿਹਨੇ ਕਲਗੀਧਰ ਪਾਤਸ਼ਾਹ ਜੀਆਂ ਦਾ ਦੀਦਾਰ ਕਰ ਲਿਆ ਹੋਵੇ, ਉਹ ਸਿਰਫ ਆਪ ਹੀ ਨਹੀਂ, ਉਸ ਦਾ ਸਗਲ ਪਰਿਵਾਰ ਵੀ ਮੁਕਤ ਹੋ ਜਾਂਦਾ ਹੈ। ਬਾਪੂ ਨੇ ਮੁਸਕਰਾਉਂਦਿਆਂ ਕਹਿਣਾ।
ਹੁਣ ਮੇਰੇ ਅੰਦਰੋਂ ਇਹੋ ਕੁਝ ਚੱਲ ਰਿਹਾ ਸੀ ਕਿ ਸੱਚਮੁੱਚ ਕੌਣ ਚਾਹੇਗਾ ਅਨੰਦਪੁਰ ਸਾਹਿਬ ਛੱਡ ਕੇ ਜਾਣਾ। ਮੈਨੂੰ ਕੁਝ ਦਿਨ ਹੋਏ ਤੇ ਜਾਪ ਰਿਹਾ ਕਿ ਆਖਰੀ ਮੰਜ਼ਿਲ ਇਹੋ ਹੈ ਤੇ ਜਿਨ੍ਹਾਂ ਸੱਚੇ ਪਾਤਸ਼ਾਹ ਦੀ ਸੰਗਤ ਮਾਣੀ, ਆਪਣੇ ਹੱਥੀਂ ਕਿਲ੍ਹੇ ਉਸਾਰੇ, ਵੱਡੇ ਸਾਹਿਬਜ਼ਾਦਿਆਂ ਨਾਲ ਘੋੜਸਵਾਰੀ ਕੀਤੀ, ਛੋਟੇ ਸਾਹਿਬਜ਼ਾਦਿਆਂ ਨਾਲ ਗੱਤਕਾ ਖੇਡਿਆ, ਕੇਸਗੜ੍ਹ ਸਾਹਿਬ ਵਾਪਰੇ, ਸ੍ਰਿਸ਼ਟੀ ਦੇ ਸਭ ਤੋਂ ਵੱਡੇ ਕੌਤਕ ਦਾ ਹਿੱਸਾ ਬਣੇ, ਉਹਨਾਂ ਦਾ ਕਦ ਜੀਅ ਕੀਤਾ ਹੋਵੇਗਾ ਕਿਤੇ ਹੋਰ ਜਾਣ ਨੂੰ। ਸਵਰਗ ਤਾਂ ਉਹਨਾਂ ਨੂੰ ਕਲਗੀਧਰ ਸਾਹਿਬ ਦੇ ਜੋੜਿਆਂ ਦੇ ਵਿੱਚ, ਖਾਕ ਦੇ ਵਿੱਚ ਜਾਪਦਾ ਹੋਵੇਗਾ। ਕਲਗੀਧਰ ਪਾਤਸ਼ਾਹ ਦੀ ਚਰਨ ਧੂੜ ਦੇ ਵਿੱਚ ਜਾਪਦਾ ਹੋਵੇਗਾ ਸਵਰਗ। ਉਹੀ ਹੋਣਗੇ ਜੋ ਬਾਹਰ ਜਾਪ ਕਰ ਰਹੇ ਨੇ, ਉਹੀ ਨੇ ਜਿਹੜੇ ਜੈਕਾਰੇ ਛੱਡ ਰਹੇ ਨੇ। ਮੈਂ ਨਹੀਂ ਬਾਹਰ ਜਾਵਾਂਗਾ। ਕਿਵੇਂ ਉਹਨਾਂ ਦਾ ਸਾਹਮਣਾ ਕਰਾਂਗਾ? ਕੀ ਕਹਾਂਗਾ ਕਿ ਨਾਮ ਨਾਲ ਤਾਂ ਮੈਂ ਸਿੰਘ ਲਾਉਂਦਾ, ਪਰ ਕਰਮ ਕੋਈ ਨਹੀਂ ਤੁਹਾਡੇ ਜਿਹਾ। ਇਸੇ ਖਿੱਚੋ ਤਾਣ ਦੇ ਵਿੱਚ ਸਾਂ ਕਿ ਘੜੀ ਦਾ ਅਲਾਰਮ ਵੱਜ ਗਿਆ। ਸਾਰੀ ਉਮਰ ਕੱਢ ਦਿੱਤੀ, ਬਿਨਾਂ ਅਲਾਰਮ ਤੋਂ ਉੱਠਣ ਦਾ ਸੁਭਾਅ ਪੱਕਿਆ ਨਹੀਂ। ਤੇ ਗੱਲ ਸ਼ਹੀਦਾਂ ਤੇ ਦੀਦਾਰਾਂ ਦੀਆਂ, ਗੱਲ ਸ਼ਹੀਦਾਂ ਦੇ ਦਰਸ਼ਨਾਂ ਦੀਆਂ, ਤੇ ਇੱਕਦਮ ਮੇਰਾ ਆਪਣੇ ਆਪ ਤੇ ਹਾਸਾ ਜਿਹਾ ਨਿਕਲ ਗਿਆ। ਕਿਵੇਂ ਮੈਂ ਸੋਚ ਲਿਆ ਕਿ ਕੋਈ ਵੱਡਾ ਵਰਤਾਰਾ ਮੇਰੇ ਅੱਗੇ ਵਾਪਰ ਜਾਵੇਗਾ ਤੇ ਸ਼ਹੀਦ ਸਿੰਘ ਮੈਨੂੰ ਦਿਖਾਈ ਦੇ ਜਾਣਗੇ। ਖੈਰ, ਉੱਠ ਕੇ ਤਿਆਰ ਹੋਣ ਲੱਗਾ। ਸੋਚ ਕੇ ਪਿਆ ਸੀ ਕਿ ਅੰਮ੍ਰਿਤ ਵੇਲੇ ਤਖਤ ਸਾਹਿਬ ਤੇ ਜਾਵਾਂਗਾ। ਨਹਾਉਂਦੇ ਹੋਏ ਵੀ ਮੇਰੇ ਮਨ ਅੰਦਰ ਇਹੋ ਕੁਝ ਚੱਲਦਾ ਰਿਹਾ। ਅਨੰਦਪੁਰ ਸਾਹਿਬ ਨਮਸਕਾਰ ਕਰਕੇ ਮੱਥਾ ਟੇਕ ਕੇ ਵਾਪਸ ਨਾਨਕੀ ਗਿਆ ਤਾਂ ਅੱਗੇ ਪਿੰਡ ਦੇ ਬੱਸ ਅੱਡੇ ਤੇ ਕੰਦੀ ਨਿਹੰਗ ਬੈਠਾ ਹੋਇਆ ਸੀ। ਯਾਦ ਰੱਖਣਾ, ਇਹ ਇੱਕ ਨਾਵਲ ਹੈ ਤੇ ਨਾਵਲ ਦੇ ਵੱਖੋ ਵੱਖਰੇ ਪਾਤਰ ਹੁੰਦੇ ਨੇ। ਕਹਿੰਦੇ ਬੱਸ ਅੱਡੇ ਤੇ ਕੰਦੀ ਨਿਹੰਗ ਬੈਠਾ ਹੋਇਆ ਸੀ, ਆਪਣੇ ਉਸੇ ਅੰਦਾਜ਼ ਵਿੱਚ ਇੱਕ ਹੱਥ ਸਿਮਰਨਾ, ਦੂਜੇ ਹੱਥ ਵਰਛਾ, ਚੰਦ ਤੋੜੇ ਨਾਲ ਸਜਿਆ ਉੱਚਾ ਦਮਾਲਾ। ਬਾਪੂ ਜੀ ਦੱਸਿਆ ਕਰਦੇ ਸਨ ਕਿ ਕੰਦੀ ਦਾ ਨਾਮ ਤਾਂ ਕੁਦਰਤ ਸਿੰਘ ਨਿਹੰਗ ਹੈ, ਪਰ ਪਤਾ ਨਹੀਂ ਕਿਵੇਂ ਕੰਦੀ ਨਿਹੰਗ ਪਕਾ ਦਿੱਤਾ ਪਿੰਡ ਵਾਲਿਆਂ ਨੇ। ਕੁਦਰਤ ਸਿੰਘ ਨਿਹੰਗ ਕਿੱਡਾ ਖੂਬਸੂਰਤ ਤੇ ਜ਼ਬਰਦਸਤ ਨਾਮ ਹੈ। ਜਦ ਚੌਂਕੜਾ ਮਾਰ ਕੇ ਬੈਠ ਜਾਂਦਾ ਤਾਂ ਜਾਪਦਾ ਜਿਵੇਂ ਸਮੁੱਚੀ ਕਾਇਨਾਤ ਆਰਾਮ ਕਰਨ ਲਈ ਗੋਦ ਵਿੱਚ ਆ ਕੇ ਲੇਟ ਗਈ ਹੋਵੇ। ਇੱਕ ਬੋਧ ਮੱਠ ਵਿੱਚ ਕਿਸੇ ਬੋਧ ਭਿਕਸ਼ੂ ਨੇ ਮੇਰੇ ਚੌਂਕੜੇ ਨੂੰ ਦੇਖ ਕੇ ਕਿਹਾ ਸੀ ਕਿ ਤੁਹਾਡੇ ਚੌਂਕੜੇ ਦਾ ਆਕਾਰ ਇੱਕ ਓੰਕਾਰ ਦੇ ਖੁੱਲ੍ਹੇ ਊੜੇ ਜਿਹਾ ਹੈ। ਮੈਨੂੰ ਕਦੇ ਆਪਣੇ ਚੌਂਕੜੇ ਵਿੱਚੋਂ ਤਾਂ ਨਹੀਂ, ਪਰ ਕੰਦੀ ਨਿਹੰਗ ਦੇ ਚੌਂਕੜੇ ਵਿੱਚੋਂ ਜ਼ਰੂਰ ਇੱਕ ਓੰਕਾਰ ਦਾ ਝੋਲਾ ਪੈਂਦਾ ਸੀ। ਤੇ ਕਹਿੰਦੇ ਇੱਕ ਈਰਾਨੀ ਕਵੀ ਕਹਿੰਦਾ ਹੁੰਦਾ ਸੀ ਕਿ ਪਰਮਾਤਮਾ ਤਾਂ ਤੁਹਾਡੀ ਗੋਦ ਵਿੱਚ ਖੇਡਣ ਲਈ ਉਤਾਵਲਾ ਹੈ, ਤੁਸੀਂ ਵੀ ਤਾਂ ਆਪਣੀ ਗੋਦ ਬ੍ਰਹਿਮੰਡ ਜਿੱਡੀ ਕਰੋ।
ਬਾਬੇ ਕੰਦੀ ਦੀ ਗੋਦ ਸੱਚਮੁੱਚ ਕਾਇਨਾਤ ਜਿਹੀ ਹੋ ਜਾਂਦੀ ਸੀ ਜਦੋਂ ਚੌਂਕੜਾ ਮਾਰ ਕੇ ਬੈਠ ਜਾਂਦਾ ਸੀ। ਅਕਾਲ ਪੁਰਖ ਕੁਝ ਪਲਾਂ ਲਈ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਭੁਲਾ ਕੇ ਬਾਬੇ ਕੰਦੀ ਦੀ ਗੋਦ ਵਿੱਚ ਪਈ ਕਿਰਪਾਨ ਨੂੰ ਗਲਵੱਕੜੀ ਪਾ ਕੇ ਸੌ ਜਾਂਦਾ। ਉਹਨਾਂ ਪਲਾਂ ਵਿੱਚ ਕਾਇਨਾਤ ਦਾ ਸਾਰਾ ਭਾਰ ਬਾਬੇ ਕੰਦੀ ਦੇ ਮੋਢਿਆਂ ਤੇ ਹੁੰਦਾ। ਉਸ ਦਾ ਸਿਮਰਨਾ, ਵਰਛਾ, ਕਿਰਪਾਨ, ਦੁਮਾਲੇ, ਚੱਕਰ ਉਸ ਸਮੇਂ ਲਈ ਕੁੱਲ ਕਾਇਨਾਤ ਦੀ ਰਖਵਾਲੀ ਕਰਦੇ। ਮੈਂ ਬੱਸ ਵਿੱਚੋਂ ਉਤਰਿਆ ਤਾਂ ਬਾਬਾ ਕੰਦੀ ਮੈਨੂੰ ਦੇਖ ਕੇ ਬੋਲਿਆ, ਉਹ ਆ ਬਈ ਸ਼ੇਰਾ, ਬੜੇ ਦਿਨਾਂ ਮਗਰੋਂ ਫੇਰਾ ਪਾਇਆ। ਬਸ ਬਾਬਾ ਅਨੰਦਪੁਰ ਸਾਹਿਬ ਗਿਆ ਸੀ। ਮੈਂ ਸੰਖੇਪ ਜਿਹਾ ਜਵਾਬ ਦਿੱਤਾ। ਸਿਰ ਨਾਲ ਹੀ ਚੁੱਕੀ ਫਿਰਦਾ ਕਿ ਟੇਕ ਆਇਆ ਮੱਥਾ? ਬਾਬੇ ਦੇ ਸੰਕੇਤਕ ਜਿਹੇ ਸਵਾਲ ਤੇ ਮੈਂ ਬਸ ਥੋੜ੍ਹਾ ਜਿਹਾ ਮੁਸਕਰਾਇਆ। ਆਹੋ ਬਈ, ਸਾਰੀ ਉਮਰ ਲੰਘ ਜਾਂਦੀ ਹੈ ਕਈਆਂ ਦੀ ਅਨੰਦਪੁਰ ਸਾਹਿਬ ਜਾਂਦਿਆਂ ਦੀ, ਪਰ ਮਰਦੇ ਦਮ ਤੱਕ ਸਿਰ ਰੂਪੀ ਇਹ ਹੰਕਾਰ ਦੀ ਪੰਡ ਨਾਲ ਹੀ ਚੁੱਕੀ ਫਿਰਦੇ ਆ। ਤੂੰ ਸ਼ੇਰਾ ਜੇ ਐਤਕੀ ਨਹੀਂ ਕਰਕੇ ਆਇਆ ਤਾਂ ਅਗਲੀ ਵਾਰ ਜ਼ਰੂਰ ਇਹ ਸਿਰ ਮਹਾਰਾਜ ਨੂੰ ਭੇਂਟ ਕਰਕੇ ਆਈਂ। ਪਾਤਸ਼ਾਹ ਬਾਣੀ ਵਿੱਚ ਵੀ ਕਹਿੰਦੇ ਆ ਨਾ, ਸਤਿਗੁਰੂ ਆਗੈ ਸੀਸ ਭੇਂਟ ਦਿਓ। ਕਹਿੰਦੇ ਊਂ ਮੈਨੂੰ ਐਂ ਤਾਂ ਪਤਾ ਨਹੀਂ ਕਿ ਅਗਲੀ ਵਾਰ ਹੁੰਦੀ ਵੀ ਹੈ ਕਿ ਨਹੀਂ। ਮੈਂ ਬਾਬੇ ਕੋਲ ਹੀ ਬੈਠ ਗਿਆ, ਕਿਉਂਕਿ ਨਾਨਕਿਆਂ ਦੀ ਚਾਹ ਐਸੀਆਂ ਗੱਲਾਂ ਨਾਲੋਂ ਸਵਾਦ ਤਾਂ ਨਹੀਂ ਹੋਣੀ। ਤੇ ਜੇ ਬਾਬਾ ਅਗਲੀ ਵਾਰ ਸੱਚੀਓ ਨਾ ਹੋਈ, ਇਹ ਤਾਂ ਹੁਣ ਮੌਜ ਹੈ ਸ਼ੇਰਾ ਕਲਗੀਆਂ ਵਾਲੇ ਪਾਤਸ਼ਾਹ ਦੀ, ਪਰ ਊਂ ਉਹ ਮਿਹਰਬਾਨ ਬਹੁਤ ਹੈ, ਤੂੰ ਅਰਦਾਸ ਕਰਕੇ ਦੇਖ ਲਈਂ, ਤਰੁੱਠ ਗਏ ਤਾਂ ਸੱਦ ਹੀ ਲੈਣਗੇ। ਹਾਂ, ਇਹ ਜ਼ਰੂਰ ਹੈ ਕਿ ਪਹਿਲੇ ਪਿਆਰੇ, ਫਿਰ ਮੁਕਤੇ ਤੇ ਮਗਰੋਂ ਸਾਰੀ ਅਕਾਲੀ ਫੌਜ ਤੇ ਫਿਰ ਤੇਰੇ ਮੇਰੇ ਵਰਗੇ ਕੱਚੇ ਪਿੱਲੇ। ਬਾਬੇ ਨੇ ਮੇਰਾ ਮਾਣ ਰੱਖਣ ਲਈ ਆਪਣੇ ਆਪ ਨੂੰ ਵੀ ਮੇਰੇ ਨਾਲ ਖੜ੍ਹਾ ਕਰ ਲਿਆ। ਮੈਂ ਹਜੇ ਕੁਝ ਦੁਬਿਧਾ ਵਿੱਚ ਹੀ ਸੀ ਕਿ ਬਾਬਾ ਬੋਲਿਆ, ਸੱਚੇ ਨਾਨਕੀ ਵੀ ਗਿਆ ਸੀ? ਅਸਲੀ ਨਾਨਕੇ ਆ ਨਾਨਕੇ ਤਾਂ ਦੁਨਿਆਵੀ ਨੇ ਸ਼ੇਰਾ, ਰੂਹਾਨੀ ਤਾਂ ਉਹੀ ਨੇ। ਹਾਂ ਬਾਬਾ, ਗੁਰੂ ਕੇ ਲਾਹੌਰ ਵੀ ਜਾ ਆਇਆ। ਵੱਡੇ ਤੇਜ ਪ੍ਰਤਾਪ ਵਾਲੀ ਧਰਤੀ ਹੈ ਅਨੰਦਪੁਰ ਸਾਹਿਬ ਦੀ ਸ਼ੇਰਾ, ਚਿੜੀਆਂ ਗਿੱਦੜਾਂ ਨੂੰ ਬਾਜਾਂ ਸ਼ੇਰਾਂ ਨਾਲ ਲੜਾਉਣ ਵਾਲੀ, ਦਾਸਾਂ ਨੂੰ ਸਿੰਘ ਤੇ ਸੂਰਮੇ ਬਣਾਉਣ ਵਾਲੀ, ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ਣ ਵਾਲੀ। ਪਤਾ ਨਹੀਂ ਬਾਬਾ ਹੋਰ ਕਿੰਨਾ ਚਿਰ ਬੋਲੀ ਗਿਆ ਅਨੰਦਪੁਰ ਸਾਹਿਬ ਬਾਰੇ, ਜਾਪ ਰਿਹਾ ਸੀ ਜਿਵੇਂ ਉਹ ਉੱਥੇ ਪਹੁੰਚ ਗਿਆ ਹੋਵੇ ਤੇ ਸਮੇਂ ਦੇ ਕਿਸੇ ਖਾਸ ਗੇੜ ਵਿੱਚ ਚਲਿਆ ਹੋਵੇ। ਅਨੰਦਪੁਰ ਸਾਹਿਬ ਦੀ ਐਸੀ ਮਹਿਮਾ ਬਾਬਾ ਜੀ ਨੇ ਕੀਤੀ ਤੇ ਕਰਦੇ ਗਏ। ਤੇ ਅੱਗੇ ਅਗਲਾ ਜਿਹੜਾ ਚੈਪਟਰ ਸ਼ੁਰੂ ਹੁੰਦਾ ਹੈ, ਅਬ ਸਿੱਖਨ ਰੂਪ ਪਲਟਾਈਐ। ਇੱਕ ਜਾਂ ਦੋ ਚੈਪਟਰ ਆਪਾਂ ਰੋਜ਼ਾਨਾ ਵੀਡੀਓ ਦੇ ਵਿੱਚ ਸਾਂਝੇ ਕਰਨੇ ਆ ਤੇ ਹੱਥ ਜੋੜ ਕੇ ਬੇਨਤੀ ਹੈ, ਇਨ ਬਿਨ ਆਪਾਂ ਉਹੀ ਜਿਹੜੀ ਚੀਜ਼ ਤੁਹਾਡੇ ਨਾਲ ਸਾਂਝੀ ਕਰਨੀ ਹੈ ਜਿਹੜੀ ਭਾਈ ਜਗਦੀਪ ਸਿੰਘ ਜੀ ਨੇ ਇਸ ਕਿਤਾਬ ਦੇ ਵਿੱਚ ਲਿਖੀ ਹੈ ਆਪਣੀ ਕਲਮ ਤੋਂ। ਤਾਂ ਆਪਣਾ ਫਰਜ਼ ਸਮਝਦੇ ਹੋਏ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਸੁਝਾਅ, ਕੋਈ ਘਾਟ ਵਾਧ ਹੋ ਗਈ ਹੋਵੇ ਤੇ ਭੁੱਲਾਂ ਦੀ ਖਿਮਾ ਬਖਸ਼ਣੀ, ਆਪਣੇ ਸੁਝਾਅ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੇਣ ਦੀ ਕਿਰਪਾਲਤਾ ਕਰਨੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਚੈਪਟਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।